ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ Real Punjab news ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਖਬਰ ਆ ਰਹੀ ਹੈ ਹੁਣੇ ਹੁਣੇ ਇੱਥੇ ਪੰਜਾਬ 'ਚ ਜਾਰੀ ਹੋ ਗਿਆ ਅਲਰਟ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਦੋਸਤੋ, ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਅੰਮ੍ਰਿਤਸਰ ਥਾਣੇ ਨੂੰ IED ਨਾਲ ਉਡਾਉਣ ਦੀ ਸਾਜ਼ਿਸ਼ ਨੂੰ ਨਾਕਾਮ ਕਰਨ ਤੋਂ ਬਾਅਦ ਸਾਫ਼ ਹੋ ਗਿਆ ਕਿ ਅੱਤਵਾਦੀ ਅਤੇ ਗੈਂਗਸਟਰਾਂ ਦੇ ਨਿਸ਼ਾਨੇ ਤੇ ਪੰਜਾਬ ਪੁਲਿਸ ਆ। ਉਹ ਭਾਵੇਂ ਮੋਹਾਲੀ ਸਥਿਤ ਪੁਲਿਸ ਦਾ ਖੁਫੀਆ ਸਕੱਤਰੇਤ ਹੋਵੇ ਜਾਂ ਫਿਰ ਤਰਨਤਾਰਨ ਪੁਲਿਸ ਦਾ ਥਾਣਾ। ਇਸੇ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਲਈ ਦੋਸ਼ੀਆਂ ਨੇ ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਅਜਨਾਲਾ ਥਾਣੇ ਨੂੰ ਚੁਣਿਆ ਸੀ, ਪਰ ਕਾਮਯਾਬ ਨਹੀਂ ਹੋ ਸਕੇ। ਅਜਨਾਲਾ ਥਾਣੇ ਦੇ ਬਾਹਰ IED ਖਾਕੀ ਟੈਂਕ ਨਾਲ ਲਪੇਟੀ ਪਈ ਸੀ ਤੇ ਕੁਝ ਹਿੱਸਿਆਂ 'ਤੇ ਟੇਪ ਲੱਗੀ ਸੀ। ਇਸੇ ਤਰ੍ਹਾਂ ਟੇਪ ਡਰੋਨ ਨਾਲ ਸੁੱਟੇ ਗਏ ਹੈਰੋਇਨ ਦੇ ਪੈਕਟ, ਹਥਿਆਰਾਂ ਤੇ ਬੰਬਾਂ 'ਤੇ ਅਕਸਰ ਲੱਗੀ ਹੁੰਦੀ ਹੈ। ਮੁੱਢਲੀ ਜਾਂਚ ਅਧਿਕਾਰੀਆਂ ਨੇ IED ਦੇ ਨਾਲ ਕੁਝ ਤਾਰਾਂ ਵੀ ਦੇਖੀਆਂ। ਘਟਨਾ ਤੋਂ ਬਾਅਦ ਦੇਸ਼ ਦੀਆਂ ਖੁਫੀਆ ਏਜੰਸੀਆਂ ਦਾ ਧਿਆਨ ਇੱਕ ਵਾਰ ਮੁੜ ਅੰਮ੍ਰਿਤਸਰ 'ਤੇ ਪਿਆ। ਸਵੇਰੇ ਘਟਨਾ ਤੋਂ ਬਾਅਦ ਰਾਸ਼ਟਰੀ ਜਾਂਚ ਏਜੰਸੀ ਸਮੇਤ ਕਈ ਏਜੰਸੀਆਂ ਨੇ ਪੁਲਿਸ ਤੋਂ ਘਟਨਾ ਨੂੰ ਲੈ ਕੇ ਇਨਪੁਟ ਮੰਗੇ ਤੇ ਹਨ ਤੇ ਪੁਲਿਸ ਤੇ ਏਜੰਸੀਆਂ ਨੂੰ ਫਿਲਹਾਲ ਬਾਈਕ ਸਵਾਰ ਦੋ ਲੋਕਾਂ ਦੀ ਤਲਾਸ਼ ਆ। ਹਾਲਾਂਕਿ ਪੁਲਿਸ ਖੁਫੀਆ ਏਜੰਸੀਆਂ ਭਾਲ ਕਰ ਰਹੀਆਂ ਤੇ ਪੁਲਿਸ ਦੋਸ਼ੀਆਂ ਦੇ ਫੁਟੇਜ ਨੂੰ ਲੈ ਕੇ ਉਹਨਾਂ ਦੀ ਪਛਾਣ 'ਚ ਜੁਟੀ ਹੈ। ਖਾਸ ਕਰ ਅਜਨਾਲਾ, ਲੋਪੋਕੇ, ਰਾਮਦਾਸ ਅਤੇ ਘਰਿੰਡਾ ਇਲਾਕਿਆਂ 'ਚ ਕਿਸੇ 'ਚ ਦੋਸ਼ੀਆਂ ਦਾ ਹੋਣ ਦਾ ਸ਼ੱਕ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।